ਰਾਧੇ ਰਾਧੇ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਦੋਸਤੋ, ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਹੋਈ ਸੀ, ਆਪਣੇ ਪਿੰਡ ਸਾਹਲ ਦੀ ਇੱਕ ਭੈਣ ਹੈਗੀ ਹੈ। 3-4 ਦਿਨ ਪਹਿਲਾਂ ਆਪਾਂ ਵੀਡੀਓ ਵੀ ਚਲਾਈ ਹੈ ਆਪਣੇ ਚੈਨਲ ਤੇ। ਘਰ ਪਰਿਵਾਰ ਤੋਂ ਦੁਖੀ, ਆਪਣੇ ਘਰ ਵਾਲੇ ਤੋਂ ਦੁਖੀ ਉਸ ਭੈਣ ਨੇ ਵਿਚਾਰੀ ਨੇ ਇਸ ਨਹਿਰ 'ਚ ਜਿਹੜੀ ਛਾਲ ਮਾਰਤੀ ਸੀ। ਅੱਜ ਉਸ ਦੀ ਡੈੱਡ ਬੋਡੀ ਮਿਲ ਚੁੱਕੀ ਹੈ। ਇਹ ਉਸ ਭੈਣ ਦੇ ਪਰਿਵਾਰ ਦੇ ਇੱਥੇ ਖੜੇ ਹੈਗੇ ਆ। ਤੇ ਮਸਲਾ ਥੋੜਾ ਜਿਹਾ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ ਇਹਨਾਂ ਨੇ, ਪਰ ਆਪਾਂ ਇੱਕ ਵਾਰ ਦੁਬਾਰੇ ਰਿਪੀਟ ਕਰਦੇ ਹਾਂ ਕਿ ਹੋਇਆ ਕੀ ਸੀ, ਕੀ ਗੱਲਬਾਤ ਹੈ, ਕੀ ਮਤਲਬ ਕਿਉਂ ਉਸ ਭੈਣ ਨੂੰ ਐਡਾ ਮੰਦਭਾਗਾ ਜਿਹੜਾ ਹੈਗਾ ਕਦਮ ਚੱਕਣਾ ਪਿਆ। ਤੇ ਬਾਈ ਜੀ, ਇਹ ਉਹਨਾਂ ਦੇ ਭਰਾ ਹੈਗੇ ਆ, ਤੁਸੀਂ ਭਰਾ ਜੀ ਉਹਨਾਂ ਦੇ?
ਹਾਂਜੀ, ਬਲਵੰਤ ਸਿੰਘ।
ਇਹ ਭਰਾ ਹੈਗੇ ਆ। ਤੇ ਬਾਈ ਜੀ, ਪਹਿਲਾਂ ਤੁਸੀਂ ਆਪਣਾ ਪਿੰਡ ਦੱਸੋ।
ਮੇਰਾ ਪਿੰਡ ਸਿਰਕੱਪੜਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ। ਤੇ ਆਪਣੀ ਭੈਣ ਕਿੱਥੇ ਵਿਆਹੀ ਹੋਈ ਸੀ?
ਆਪਣੀ ਭੈਣ ਜੀ ਪਿੰਡ ਸਾਹਲ ਵਿਆਹੀ ਸੀ ਜੀ।
ਜੀ।
2000 ਮੇਰੇ ਹਿਸਾਬ ਦੇ 12-13 ਚ।
12 ਦੇ ਵਿੱਚ।
12 ਚ ਜੀ।
ਜੀ ਜੀ। ਤੇ ਕੀ ਐਸਾ ਹੋਇਆ ਵੀਰ ਜੀ, ਮਤਲਬ ਕਿ ਭੈਣ ਨੂੰ ਐਡਾ ਵੱਡਾ ਕਦਮ ਚੱਕਣਾ ਪੈ ਗਿਆ, ਆਪਣੀ ਜੀਵਨ ਲੀਲਾ ਸਮਾਪਤ ਕਰਨੀ ਪੈ ਗਈ?
ਵੇਖੋ ਜੀ, ਜਿਹੜਾ ਇਹ ਸਾਡਾ ਪ੍ਰਾਹੁਣਾ ਬਲਕਾਰ ਸਿੰਘ ਸੀ ਨਾ ਜੀ, ਇਹ ਬਹੁਤ ਹੀ ਮਤਲਬ ਕਿ ਜਦੋਂ ਦਾ ਵਿਆਹ ਹੈ ਕੁੜੀ ਨੂੰ ਬਹੁਤ ਤੰਗ ਕਰਦਾ ਸੀ, ਪਰੇਸ਼ਾਨ ਕਰਦਾ ਸੀ ਜੀ। ਕਦੇ ਹੋਰ ਉਰਾ ਪਰਾਂ, ਮਤਲਬ ਕਿ ਇਹਦੇ ਚਾਲ ਚੱਲਣ ਠੀਕ ਨਹੀਂ ਸੀ ਜੀ।
ਜੀ।
ਠੀਕ ਹੈ ਜੀ, ਅਸੀਂ ਦੋ ਚਾਰ ਵਾਰ ਪਹਿਲਾਂ ਇਹਨਾਂ ਨੂੰ ਫੜਿਆ ਵੀ ਹੈ, ਸਮਝਾਇਆ ਸੀ।
ਜੀ।
ਪਰ ਇਹਨੇ ਹੌਲੀ ਹੌਲੀ ਕਰਕੇ ਇਹਨੇ ਸਾਡੇ ਘਰ ਦੇ ਇੱਜ਼ਤ ਤੱਕ ਵੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਠੀਕ ਹੈ ਜੀ, ਫਿਰ ਸਾਡੇ 2-3 ਸਾਲ ਤੋਂ ਪਿੱਛੇ ਇਹਨਾਂ ਦਾ ਪੰਚਾਇਤ ਪੰਚੂਤਾਂ ਹੋਈਆਂ, ਇਹਨੂੰ ਥਾਣੇ ਫਸਾਇਆ ਸੀ ਜੀ।
ਜੀ।
ਤੇ ਉਦੋਂ ਵੀ ਇਹਨਾਂ ਨੇ ਉਸ ਤੋਂ ਬਾਅਦ ਮੇਰੀ ਭੈਣ ਨੇ ਤੜਵਾਤੀ ਸੀ ਜੀ।
ਜੀ।
ਸਾਡਾ ਆਣਾ ਜਾਣਾ ਬੰਦ ਹੋ ਗਿਆ ਸੀ ਜੀ।
ਜੀ।
ਤੇ ਹੁਣ ਉਸ ਤੋਂ ਬਾਅਦ ਇਹਦੇ ਕੰਡੇ ਹੋਰ ਉੱਚੇ ਹੋ ਗਏ ਸੀ, ਇਹਦੇ ਪਿੱਛੇ ਕੋਈ ਆਉਣ ਵਾਲਾ ਨਹੀਂ ਹੈ ਜੀ। ਤੇ ਇਸ ਕਰਕੇ ਇਹ ਉਸ ਤੋਂ ਬਾਅਦ ਇਹ ਕੁੜੀ ਨੂੰ ਉਸ ਤੋਂ ਵੀ ਜ਼ਿਆਦਾ ਮਤਲਬ ਕਿ ਜ਼ਿਆਦਾ ਤੰਗ ਕਰਨ ਲੱਗ ਗਿਆ ਜੀ। ਕੁੱਟਦਾ ਸੀ ਜੀ, ਮਾਰਦਾ ਸੀ, ਤਾਹਨੇ ਮਿਹਣੇ ਦਿੰਦਾ ਸੀ ਜੀ। ਨਾਲ ਜੋ ਇਹਨਾਂ ਦੀ ਸਿਸਟਰਾਂ ਸੀ, ਉਹਨਾਂ ਨੇ ਵੀ ਮਤਲਬ ਘਰ ਦੇ ਵਿੱਚ ਆ ਕੇ ਪੂਰਾ ਮਤਲਬ ਦਖਲਅੰਦਾਜ਼ੀ ਕਰਦੇ ਸੀ, ਆ ਕੇ ਉਹਨਾਂ ਨੂੰ ਸਿਖਾ ਦੇ ਸਾਡੀ ਮਾਂ ਨੂੰ ਅੱਜ ਇਹ ਨਹੀਂ ਕੀਤਾ, ਉਹ ਨਹੀਂ ਕੀਤਾ। ਲੇਕਿਨ ਸਾਡੀ ਕੁੜੀ ਉੱਥੇ ਮੁਹੱਲੇ ਦੇ ਵਿੱਚ ਨੇੜੇ ਜਾ ਕੇ ਪੁੱਛਿਆ ਜਾਵੇ, ਕੋਈ ਐਸੀ ਗੱਲ ਨਹੀਂ ਹੈ। ਤੇ ਇਹਨਾਂ ਨੇ ਮਤਲਬ ਕਿ ਸਾਡੀ ਕੁੜੀ ਦੇ ਝੂਠੇ ਤੋਹਮਤ ਲਾਣੀ, ਕੰਮ ਨਹੀਂ ਕਰਦੀ, ਪੁੱਛਦੀ ਨਹੀਂ ਜੀ। ਲੇਕਿਨ ਤਕਰੀਬਨ ਪੂਰਾ ਘਰ ਦਾ ਕੰਮ ਕਰਦੀ ਸੀ ਜੀ, ਪੂਰੇ ਬੱਚੇ ਨੂੰ ਸਾਂਭਦੀ ਸੀ ਜੀ। ਇਹ ਰਾਤ ਸਵੇਰੇ ਨਿਕਲ ਜਾ, ਰਾਤ ਨੂੰ 10-11 ਵਜੇ ਵੜਦਾ ਸੀ। ਉਹ ਵੀ ਰਾਤ ਨੂੰ ਖਾ ਪੀ ਕੇ ਆਂਦਾ, ਕੁੱਟਦਾ ਮਾਰਦਾ ਸੀ।
ਵਿਆਹ ਤੋਂ ਕਿੰਨੇ ਸਾਲਾਂ ਬਾਅਦ ਇਹ ਤੁਹਾਨੂੰ ਇਹ ਸਮੱਸਿਆ ਆਉਣ ਲੱਗ ਗਈ ਸੀ?
ਸਾਡੇ ਤੋਂ ਤਕਰੀਬਨ 6 ਮਹੀਨੇ ਬਾਅਦ ਗੱਲ ਹੋਣ ਲੱਗ ਗਈ ਸੀ ਜੀ।
ਅੱਛਾ।
ਹਾਂਜੀ।
ਤੇ ਭੈਣ ਦੇ ਬੱਚੇ ਕਿੰਨੇ ਆ ਜੀ?
ਦੋ ਬੱਚੇ ਨੇ ਜੀ।
ਅੱਛਾ, ਇਹ ਜਦੋਂ ਨਹਿਰ ਦੇ ਵਿੱਚ ਭੈਣ ਨੇ ਛਾਲ ਮਾਰੀ ਆ, ਉਸ ਤੋਂ ਬਾਅਦ ਉਸ ਪਰਿਵਾਰ ਨੇ ਕੋਈ ਤੁਹਾਡੇ ਨਾਲ ਸੰਪਰਕ ਕੀਤਾ?
ਬਿਲਕੁਲ ਕੋਈ ਸੰਪਰਕ ਨਹੀਂ ਜੀ ਕੀਤਾ।
ਹਾਂਜੀ।
ਸਾਡੀ ਭੈਣ ਜਿਹੜੀ ਰਾਜਪੁਰੇ ਬੇਅੰਤ ਕੌਰ, ਉਹਦਾ ਫੋਨ ਆਇਆ ਸੀ। ਉਹ ਤਕਰੀਬਨ ਮੈਂ ਕੋਈ ਬਾਹਰ ਸੀ, ਮੈਂ ਨਹੀਂ ਅਟੈਂਡ ਕਰ ਪਾਇਆ। ਫਿਰ ਹੌਲੀ ਹੌਲੀ ਜਦੋਂ ਮੈਂ ਬੈਲ ਬੰਦ ਸੀ ਫੋਨ ਦੀ, ਜਦੋਂ ਬੈਲ ਖੋਲ੍ਹੀ, ਫਿਰ ਸਾਡੇ ਮਾਮਾ ਜੀ ਦੇ ਫੋਨ ਆਏ ਆ, ਸਾਡੇ ਭਰਾਵਾਂ ਦੇ ਖੜੇ ਨੇ, ਇਹਨਾਂ ਦੇ ਫੋਨ ਆਏ, ਫਿਰ ਮੈਨੂੰ ਪਤਾ ਲੱਗਿਆ। ਫਿਰ ਮੈਂ ਉੱਥੇ ਲਾਸ਼ ਆਇਆ ਜੀ।
ਅੱਛਾ ਜੀ।
ਜਿਸ ਟਾਈਮ ਤੇ ਇਹਨਾਂ ਨੂੰ ਪਤਾ ਲੱਗ ਚੁੱਕਾ ਸੀ ਜੀ ਕੁੜੀ ਨੇ ਨਹਿਰ 'ਚ ਛਾਲ ਮਾਰ ਦਿੱਤੀ, ਲੇਕਿਨ ਇਹਨਾਂ ਨੇ ਕੋਈ ਵੀ ਸਵੇਰੇ 10 ਵਜੇ ਦੇ ਤਕਰੀਬਨ ਇਹਨਾਂ ਨੇ ਕੁੜੀ ਨੇ ਛਾਲ ਮਾਰੀ ਹੈ ਕਿ ਪਤਾ ਨਹੀਂ ਆਪ ਸੱਟ ਕੇ ਗਏ ਨੇ ਜੀ, ਸਾਨੂੰ ਨਹੀਂ ਪਤਾ, ਐਕਟਿਵਾ ਤੇ ਖੜਾ ਗਏ ਨੇ ਜੀ। ਠੀਕ ਹੈ ਜੀ।
ਤੇ ਅੱਜ ਡੈੱਡ ਬੋਡੀ ਮਿਲੀ ਹੈ ਭੈਣ ਦੀ।
ਹਾਂਜੀ।
ਤੇ ਤੁਹਾਡੇ ਕੋਲ ਕਿਸੇ ਦਾ, ਉਹਨਾਂ ਦੇ ਪਰਿਵਾਰ ਚੋਂ ਕਿਸੇ ਦਾ ਫੋਨ ਆਇਆ? ਤੁਹਾਡੇ ਜਿਹੜਾ ਪ੍ਰਾਹੁਣਾ ਸਾਹਿਬ ਹੈਗੇ, ਉਹਨਾਂ ਦਾ ਫੋਨ ਆਇਆ?
ਨਹੀਂ, ਬਿਲਕੁਲ ਨਹੀਂ ਜੀ, ਪ੍ਰਾਹੁਣਾ ਤਾਂ ਅੱਜ ਤੱਕ ਮੇਰੇ ਮੱਥੇ ਲੱਗਿਆ ਹੀ ਨਹੀਂ ਜੀ, ਪਰਸੋਂ ਤੋਂ ਲੈ ਕੇ ਹੁਣ ਤੱਕ।
ਅੱਛਾ ਜੀ।
ਹਾਂਜੀ, ਕੱਲ੍ਹ ਉਹ ਥਾਣੇ 'ਚੋਂ ਗਏ ਸੀ, ਉਹ ਨਹੀਂ ਸੀ ਆਏ, ਅਸੀਂ ਗਏ ਸੀ, ਉਹ ਗਏ ਸੀ, ਲੇਕਿਨ ਉਹਨਾਂ ਨੇ ਪੂਰੇ ਮਤਲਬ ਕਿ ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਪੁਲਿਸ ਵੱਲੋਂ ਤੁਹਾਨੂੰ ਕੋਈ ਸਹਿਯੋਗ?
ਬਿਲਕੁਲ ਸਹਿਯੋਗ ਨਹੀਂ ਮਿਲਿਆ ਜੀ। ਪੁਲਿਸ ਨੇ ਜੀ ਪੂਰੇ ਉਧਰ ਦੀ ਗੱਲ ਕਰੀ ਸੀ। ਉਦਣ ਦੇਖੋ, ਜਿੱਦਣ ਸਾਡੀ ਕੁੜੀ ਨਹਿਰ 'ਚ ਡਿੱਗੀ ਹੈ, ਠੀਕ ਹੈ ਜੀ, ਉਦਣ ਵੀ ਪੁਲਿਸ ਨੇ ਐਕਟਿਵਾ ਖੜੀ ਸੀ, ਅਸੀਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਵੀ ਭਾਈ ਇੱਥੇ ਲਵਾਰਸ ਐਕਟਿਵਾ ਜਿਹੜੀ ਖੜੀ ਹੈ, ਅਸੀਂ ਰਾਤ ਨੂੰ ਛੱਡ ਕੇ ਚਲੇ ਗਏ ਤੇ ਇਹਦਾ ਜ਼ਿੰਮੇਵਾਰ ਕੌਣ ਹੈ ਜੀ? ਉਹ ਕਹਿੰਦਾ ਤੁਸੀਂ ਆਪ ਛੱਡ ਕੇ ਜਾਓ। ਅਸੀਂ ਕਿਹਾ ਜੀ ਸਾਡੇ ਕੋਲ ਟਾਈਮ ਨਹੀਂ, ਤੁਸੀਂ ਆ ਕੇ ਲੈ ਜਾਓ।
ਓਕੇ।
ਫਿਰ ਕਹਿੰਦਾ ਜੀ ਤੁਸੀਂ ਆਪਣੇ ਘਰਾਂ ਲੈ ਜਾਓ ਜੀ, ਕੋਈ ਚੱਕਰ ਨਹੀਂ।
ਓਕੇ। ਤੇ ਹੁਣ ਅੱਜ ਡੈੱਡ ਬੋਡੀ ਮਿਲੀ ਹੈ, ਤੁਸੀਂ ਪੁਲਿਸ ਨੂੰ ਸੰਪਰਕ ਕੀਤਾ ਹੈ? ਤੁਸੀਂ ਪੁਲਿਸ ਨੂੰ ਦੱਸਤਾ ਕਿ ਡੈੱਡ ਬੋਡੀ ਮਿਲ ਗਈ?
ਹਾਂਜੀ, ਐਚਐਸ ਸਾਹਿਬ ਨੂੰ, ਜੈਦੀਪ ਨੂੰ ਜੀ ਫੋਨ ਮੈਂ ਕੀਤਾ ਹੈ ਜੀ, ਦੋ ਫੋਨ ਕਰ ਚੁੱਕਾ ਜੀ।
ਅੱਛਾ ਜੀ। ਅੱਛਾ ਜੀ। ਜੀ।
ਉਹ ਕਹਿੰਦਾ ਤੁਸੀਂ ਪ੍ਰਾਈਵੇਟ ਗੱਡੀ ਕਰਕੇ ਵੀ ਬੋਡੀ ਲੈ ਆਓ ਜੀ।
ਅੱਛਾ, ਪੁਲਿਸ ਨੇ ਮਤਲਬ ਇਹ ਨਹੀਂ ਕਿਹਾ ਕਿ ਅਸੀਂ ਆਨੇ ਆ, ਅਸੀਂ ਡੈੱਡ ਬੋਡੀ ਆ ਤੁਹਾਡੇ ਨਾਲ ਚੱਲ ਕੇ ਲੈ ਕੇ ਜਾਂਦੇ ਆ ਹਸਪੀਟਲ, ਪੋਸਟਮਾਰਟਮ ਵਗੈਰਾ ਕੁਝ ਵੀ ਮਤਲਬ ਪੁਲਿਸ ਨੇ ਤੁਹਾਨੂੰ?
ਨਹੀਂ ਜੀ, ਬਿਲਕੁਲ ਨਹੀਂ ਜੀ, ਕੁਛ ਨਹੀਂ ਜੀ। ਉਹ ਕਹਿੰਦਾ ਜੀ ਤੁਸੀਂ ਡੈੱਡ ਬੋਡੀ ਲਿਆ ਕੇ ਏਪੀ ਜੈਨ ਚ ਮੋਚਰੀ ਚ ਰਖਾ ਦਿਓ, ਬਾਕੀ ਅਸੀਂ ਆਪ ਕਰ ਲਾਂਗੇ।
ਹਾਂਜੀ। ਇਹ ਗੱਡੀ ਤੁਸੀਂ ਆਪ ਲੈ ਕੇ ਆਏ ਹੋ?
ਇਹ ਅਸੀਂ ਹੁਣ ਆਪ ਫੋਨ ਕਰਕੇ ਆਪ ਮੰਗਾਈ ਜੀ।
ਅੱਛਾ, 3 ਦਿਨ ਤੋਂ ਜਿਹੜੀ ਨੱਠ ਭੱਜ ਕਰ ਰਹੇ ਹੋ ਤੁਸੀਂ ਆਪੇ ਹੀ ਕਰ ਰਹੇ ਹੋ, ਪੁਲਿਸ ਨੇ ਕੁਝ ਨਹੀਂ ਕੀਤਾ ਜੀ?
ਅਸੀਂ ਆਪ ਕਰੀਏ ਜੀ। ਸਾਨੂੰ 3 ਦਿਨ ਹੋ ਗਏ ਸੀ ਨਹਿਰ ਦੇ ਉੱਪਰ ਗੇੜੇ ਲਾਉਂਦੇ ਆ। ਇੱਥੇ ਸਾਡੇ ਵੀਰ ਕੰਮ ਕਰ ਰਹੇ ਸਨ ਤੇ ਜਿਹੜੇ ਵੀਰ ਕੰਮ ਕਰ ਰਹੇ ਸੀ, ਸੋ ਸਾਨੂੰ ਪੁੱਛ ਰਹੇ ਵੀਰ ਜੀ ਕੀ ਗੱਲ ਹੈ।
ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ ਵੀ ਇਸ ਤਰ੍ਹਾਂ ਕਰਕੇ ਸਾਡੀ ਕੁੜੀ ਵੀ ਤੋਂ ਪਰਸੋਂ ਤੋਂ ਨਹਿਰ ਦੇ ਵਿੱਚ ਛਾਲ ਮਾਰ ਗਈ ਤੇ ਉਹ ਮਿਲ ਨਹੀਂ ਰਹੀ। ਫਿਰ ਉਹਨਾਂ ਨੇ ਨਾਲ ਹੋ ਕੇ ਸਾਡੇ ਕਹਿਣ ਲੱਗੇ ਕੋਈ ਗੱਲ ਨੀ ਵੀਰ ਜੀ ਵੀ ਅਸੀਂ ਤੁਹਾਡੇ ਨਾਲ ਮਦਦ ਕਰਾਉਣੇ। ਉਹਨਾਂ ਨੇ ਨਾਲ ਹੋ ਕੇ ਮਦਦ ਕਰਾ ਕੇ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਇੱਕ ਡੈੱਡ ਬੋਡੀ ਫਸੀ ਹੋਈ ਹੈ। ਫਿਰ ਅਸੀਂ ਹਾਂਜੀ, ਇੱਥੇ ਆ ਗਏ ਵੀਰ ਜੀ ਸੀ ਨੇੜੇ ਪਿੰਡ ਤੋਂ, ਉਹਨਾਂ ਨੇ ਦੱਸਿਆ।
ਅੱਛਾ, ਇਹਨਾਂ ਨੇ ਦੱਸਿਆ ਜੀ ਤੁਹਾਨੂੰ?
ਫਿਰ ਅਸੀਂ ਇੱਥੇ ਆ ਕੇ ਦੇਖਿਆ ਤੇ ਫਿਰ ਅਸੀਂ ਬੋਡੀ ਕੱਢਣ ਤੋਂ ਪਹਿਲਾਂ ਥਾਣੇ 'ਚ ਫੋਨ ਕੀਤਾ ਜੀ ਵੀ ਭਾਈ ਤਰ੍ਹਾਂ ਕਰਕੇ ਕਹਿੰਦੇ। ਫਿਰ ਉਹ ਐਚਐਸਓ ਸਾਹਿਬ ਕਹਿੰਦਾ ਜੀ ਬੋਡੀ ਸ਼ਨਾਖਤ ਕਰ ਲਓ। ਅਸੀਂ ਕਿਹਾ ਜੀ ਬੋਡੀ ਮੁੱਧੀ ਹੈ ਵੀ ਨਹੀਂ ਪਤਾ ਲੱਗ ਰਿਹਾ।
ਠੀਕ ਹੈ ਜੀ।
ਕਹਿੰਦਾ ਜੀ ਤੁਸੀਂ ਬਾਹਰ ਕੱਢ ਲਓ। ਮੈਂ ਜੀ ਕੱਲ੍ਹ ਨੂੰ ਕੋਈ ਉਹ ਨਾ ਕਵੇ ਵੀ ਅਸੀਂ ਬਿਨਾਂ ਪੁਲਿਸ ਨੂੰ ਦੱਸੇ ਬੋਡੀ ਬਾਹਰ ਕੱਢ ਲਈਏ ਜੀ।
ਹਾਂ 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 ਹਾਂ।
ਕਹਿੰਦਾ ਨਹੀਂ, ਤੁਸੀਂ ਬਾਹਰ ਕੱਢ ਕੇ ਪ੍ਰਾਈਵੇਟ ਗੱਡੀ ਕਰਕੇ ਤੁਸੀਂ ਇੱਥੇ ਲੈ ਆਓ ਜੀ। ਅਸੀਂ ਕਿਹਾ ਜੀ ਸਾਨੂੰ ਕੋਈ ਰਾਹਦਾਰੀ ਪਰਚਾ ਜਾਂ ਕੋਈ ਸਾਨੂੰ ਪੁਲਿਸ ਨੇ ਕਿ ਰਸਤੇ 'ਚ ਘੇਰ ਲਿਆ ਜੀ, ਹਰਿਆਣੇ 'ਚ ਲੰਘ ਕੇ ਆਉਣਾ ਜੀ।
ਹਾਂਜੀ।
ਉਹ ਕਹਿੰਦਾ ਜੀ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਲੈ ਕੇ ਆ ਜਾਓ।
ਮਤਲਬ ਪੁਲਿਸ ਨੇ ਕੋਈ ਸਹਿਯੋਗ ਨਹੀਂ ਕੀਤਾ ਹੈਗਾ
ਕੋਈ ਸਹਿਯੋਗ ਨਹੀਂ ਦਿੱਤਾ ਜੀ। ਪੂਰਾ ਉਹਨਾਂ ਨੇ ਪੈਸੇ ਭਰੇ ਹੋਏ ਨੇ ਜੀ ਤੇ ਸਾਰੇ ਐਚਐਸਓ ਤੋਂ ਲੈ ਕੇ ਥਾਣੇਦਾਰ ਜਿੰਨੇ ਵੀ ਉੱਪਰ ਤੱਕ ਨੇ ਜੀ, ਸਾਰੇ ਮਤਲਬ ਹਾਂਜੀ ਉਹਨਾਂ ਦੀ ਸਪੋਰਟ ਕਰ ਰਹੇ ਨੇ ਜੀ।
ਉਹ ਦੂਜੇ ਪਰਿਵਾਰ ਦੇ।
ਕਿਉਂ ਅਸੀਂ ਗੁਰਦੁਆਰਾ ਸਾਹਿਬ ਗ੍ਰੰਥੀ ਬੰਦੇ ਹਾਂ ਜੀ, ਠੀਕ ਹੈ ਜੀ। ਨਾਮ ਮੇਰਾ ਬਲਵੰਤ ਸਿੰਘ ਜੀ, ਸਿਰ ਕੱਪੜਾ ਪਿੰਡ ਹੈ ਜੀ। ਤੇ ਬਹੁਤ ਅਸੀਂ ਚਲੋ ਮਤਲਬ ਮਿਹਨਤ ਤਰਲਾ ਕਰਕੇ ਕੁੜੀ ਦਾ ਉਹਨਾਂ ਨੇ ਵਿਆਹ ਵੀ ਧੱਕੇ ਨਾਲ ਪੈਲਸ ਦੇ ਵਿੱਚ ਕਰਵਾਇਆ ਸੀ ਜੀ। ਅਸੀਂ ਉਦੋਂ ਪੈਸੇ ਪੂਸੇ ਚੱਕ ਕੇ ਤਕਰੀਬਨ 8 ਲੱਖ ਰੁਪਇਆ ਉਦੋਂ ਖਰਚਾ ਆ ਗਿਆ ਸੀ, 8-9 ਲੱਖ ਰੁਪਇਆ।
ਕਿੰਨਾ ਖਰਚਾ ਹੋਇਆ ਸੀ ਵਿਆਹ ਤੇ? ਅੱਛਾ।
ਸੋਨਾ ਮੁੰਦਰੀਆਂ ਨੇ ਕਹਿ ਕੇ ਇੱਕ ਪਵਾਈਆਂ ਸੀ ਜੀ।
ਸੋ ਦੋਸਤੋ, ਇਹ ਬਾਈ ਜੀ ਨੇ ਸਾਰੀ ਗੱਲਬਾਤ ਦੱਸੀ, ਤੁਸੀਂ ਸੁਣੀ। ਇਹਦੇ ਵਿੱਚ ਸਭ ਤੋਂ ਜਿਹੜੀ ਮੰਦਭਾਗੀ ਗੱਲ ਹੈ, ਇੱਕ ਤਾਂ ਇਹਨਾਂ ਨਾਲ ਬਹੁਤ ਵੱਡਾ ਜਿਹੜਾ ਹੈਗਾ ਹਾਦਸਾ ਹੋਇਆ, ਤੇ ਦੂਜੀ ਗੱਲ ਇਹ ਹੈ ਕਿ ਥਾਣਾ ਗੰਡਾ ਖੇੜੀ ਪੁਲਿਸ ਇਹਨਾਂ ਦੀ ਸੁਣਵਾਈ ਨਹੀਂ ਜੀ ਕਰਦੀ ਪਈ। 4 ਦਿਨਾਂ ਤੋਂ ਇਹ ਬਾਈ ਨਹਿਰ ਤੇ ਗੇੜੇ ਕੱਢਦੇ ਫਿਰਦੇ ਪਏ ਐ। ਪੁਲਿਸ ਨੇ 100 ਵਿੱਚੋਂ 10% ਵੀ ਇਹਨਾਂ ਨੂੰ ਸਹਿਯੋਗ ਨਹੀਂ ਜੀ ਦਿੱਤਾ। ਅੱਜ ਵੀ ਇਹ ਬਾਈ ਆਪਣੀ ਗੱਡੀ ਕਿਰਾਏ ਤੇ ਕਰਕੇ ਲੈ ਕੇ ਆਏ ਐ ਤੇ ਕਿਰਾਇਆ ਇਹ ਖੁਦ ਦੇਣਗੇ। ਪੁਲਿਸ ਦਾ 1% ਵੀ ਇਹਨਾਂ ਨੂੰ ਸਹਿਯੋਗ ਨਹੀਂ ਹੈਗਾ ਗੰਡਾ ਖੇੜੀ ਪੁਲਿਸ। ਮਾਣਯੋਗ ਐਸਐਸਪੀ ਸਾਹਿਬ, ਇਹ ਤੁਹਾਡੀ ਪੁਲਿਸ ਦੇ ਚਰਚੇ ਐ ਤੇ ਬਾਈ ਜੀ ਤੋਂ ਤੁਸੀਂ ਸੁਣ ਲਓ ਕੀ ਕਹਿੰਦੇ ਪਏ ਐ। ਜਿਸ ਦਿਨ ਭੈਣ ਨੇ ਛਾਲ ਮਾਰੀ ਸੀ, ਉਸ ਦਿਨ ਵੀ ਥਾਣਾ ਗੰਡਾ ਖੇੜੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਨਹਿਰ ਤੇ ਇਹਨਾਂ ਕੋਲ ਨਹੀਂ ਆਇਆ ਜੀ। ਉਹ ਕਹਿੰਦੇ ਪਏ ਆ ਜੀ ਤੁਸੀਂ ਐਕਟਿਵਾ ਲੈ ਕੇ ਆ ਜਾਓ ਜੀ, ਆਪੇ ਲੈ ਕੇ ਆ ਜਾਓ। ਤੇ ਅੱਜ ਇਹ ਭੈਣ ਦੀ ਡੈੱਡ ਬੋਡੀ ਮਿਲੀ ਹੈ ਤੇ ਅੱਜ ਵੀ ਥਾਣਾ ਗੰਡਾ ਖੇੜੀ ਦੇ ਐਸਐਚਓ ਸਾਹਿਬ ਕਹਿੰਦੇ ਪਏ ਐ ਤੁਸੀਂ ਡੈੱਡ ਬੋਡੀ ਆਪਣੀ ਗੱਡੀ 'ਚ ਰੱਖ ਕੇ ਲਿਆਓ ਜੀ, ਤੁਸੀਂ ਆਪੇ ਹੀ ਪੋਸਟਮਾਰਟਮ ਉੱਥੇ ਕਰਾਉਣਾ ਜੀ। ਰਾਜਪੁਰਾ ਏਪੀ ਜੈਨ ਹਸਪੀਟਲ ਜੀ, ਏਪੀ ਜੈਨ ਹਸਪੀਟਲ ਦੇ ਵਿੱਚ ਥਾਣਾ ਗੰਡਾ ਖੇੜੀ ਦੇ ਐਸਐਚਓ ਸਾਹਿਬ ਕਹਿੰਦੇ ਪਏ ਆ ਜੀ ਵੀ ਤੁਸੀਂ ਉੱਥੇ ਡੈੱਡ ਬੋਡੀ ਲੈ ਕੇ ਤੁਸੀਂ ਦੇਖ ਸਕਦੇ ਹੋ ਇੱਥੇ ਥਾਣਾ ਗੰਡਾ ਖੇੜੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਹਾਜ਼ਰ ਨਹੀਂ ਹੈਗਾ ਜੀ। ਤੇ ਬਾਈ ਜੀ ਕੀ ਕਹਿੰਦੇ ਪਏ ਆ, ਤੁਸੀਂ ਸੁਣ ਲਓ ਜੀ ਕਿ ਸਾਡੀ ਸੁਣਵਾਈ ਨਹੀਂ ਹੁੰਦੀ ਪਈ ਜੀ।
ਨਾ ਉਹਨਾਂ ਦੇ ਪਰਿਵਾਰ 'ਚ ਕੋਈ ਆਇਆ ਜੀ ਤੇ ਸਾਨੂੰ ਕਹਿ ਰਹੇ ਸੀ ਜੀ ਅਸੀਂ ਪਰਿਵਾਰ ਲੱਭ ਰਹੇ ਹਾਂ ਵੀ ਅਸੀਂ ਗੱਡੀ 3 ਦਿਨ ਹੋ ਗਏ ਅਸੀਂ ਲੱਭ ਰਹੇ ਹਾਂ। ਅਸੀਂ ਸਵੇਰ ਦੇ ਜੀ ਘੱਟੋ ਘੱਟ 6-7 ਗੇੜੇ ਮਾਰ ਦਿੱਤੇ, ਜਿੰਨੇ ਵੀ ਸਾਡੇ ਇੱਥੇ ਬੰਦੇ ਖੜੇ ਸਾਰੇ ਅਸੀਂ ਲੱਭਣ ਦੇ ਵਿੱਚ ਲੱਗੇ ਹੋਏ ਸੀ ਤੇ ਉਹ ਕਹਿ ਰਹੇ ਸੀ ਅਸੀਂ ਲੱਭ ਰਹੇ ਹਾਂ। ਸਾਨੂੰ ਜੇ ਲੱਭ ਰਹੇ ਹੁੰਦੇ ਜੀ ਜਾਂਦੇ ਆਂਦੇ ਟੱਕਰ, ਇੱਕ ਬੰਦਾ ਤਾਂ ਸਾਨੂੰ ਉਹਨਾਂ ਦਾ ਟੱਕਰਦਾ ਜੀ ਨਾ। ਕੱਲ ਆਪਣੇ ਕਹਿ ਰਹੇ ਸੀ ਥਾਣੇ ਦੇ ਵਿੱਚ ਕਹਿ ਰਹੇ ਸੀ ਸਾਡਾ ਗੋਤਾਖੋਰ ਟੀਮ ਲੱਗੀ ਹੋਈ ਹੈ, ਅਸੀਂ ਲੱਭ ਰਹੇ ਹਾਂ। ਨਾ ਸਾਨੂੰ ਕੋਈ ਗੋਤਾਖੋਰ ਕੱਲ ਮਿਲਿਆ ਜੀ, ਨਾ ਅੱਜ ਮਿਲਿਆ ਜੀ। ਅਸੀਂ ਗੋਤਾਖੋਰ ਨੂੰ ਹਾਰ ਕੇ ਪੱਗਾਂ ਬੰਨ੍ਹ ਕੇ ਜੀ ਆਪਣੀਆਂ ਪੱਗਾਂ ਸਿਰ ਤੋਂ ਉਤਾਰ ਕੇ ਡੈੱਡ ਬੋਡੀ ਅਸੀਂ ਆਪ ਕੱਢੀ ਹੈ ਜੀ। ਹਾਂਜੀ,
ਇਹਨਾਂ ਨੇ ਆਪ ਕੱਢੀ ਹੈ ਜੀ ਡੈੱਡ ਬੋਡੀ, ਤੁਸੀਂ ਸੁਣ ਸਕਦੇ ਹੋ। ਸਭ ਤੋਂ ਵੱਡੀ ਗੱਲ ਹੈ ਜੀ ਥਾਣਾ ਗੰਡਾ ਖੇੜੀ ਪੁਲਿਸ ਤੇ ਸਵਾਲ ਖੜੇ ਹੁੰਦੇ ਪਏ ਆ। ਆ ਬਾਈ ਜੀ ਕਹਿੰਦੇ ਪਏ ਆ, ਤੁਸੀਂ ਸੁਣ। ਸੋ ਦੋਸਤੋ, ਇਸ ਟਾਈਮ ਅਸੀਂ ਖੜੇ ਆ ਜੀ, ਕਿਹੜਾ ਪਿੰਡ ਹੈਗਾ ਜੀ ਇਹ ਥੋੜਾ ਇਹ ਵੀ ਦੱਸ ਦਿਓ ਜੀ, ਇਹ ਕਿੱਥੇ ਆਪਾਂ ਖੜੇ ਆ? ਹਰਿਆਣੇ ਦੇ ਵਿੱਚ ਖੜੇ ਆ ਜੀ ਆਪਾਂ।
ਸੇਖਤਾ ਜੀ,
ਸੇਖਤਾ।
ਹਾਂਜੀ,
ਸੇਖਤਾ ਪੁਲ ਹੈ।
ਇਹ ਸੇਖਤਾ ਪੁਲ ਹੈ। ਪਿੰਡ ਇਹ ਕਿਹੜਾ, ਨੇੜੇ ਪਿੰਡ ਕਿਹੜਾ ਜੀ?
ਸੇਂਗਤਾ ਹੈ, ਸੇਂਗਤਾ।
ਸਿੰਘ ਦਾ ਨੰਗਲ ਪਿੰਡ ਹੈਗਾ ਜੀ। ਇਹ ghanaur ਤੋਂ ਤਕਰੀਬਨ ਤਕਰੀਬਨ 10-12 ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਜ਼ਿਆਦਾ ਹੀ ਹੈ, ਆਪਾਂ ਅੰਦਾਜ਼ਾ ਕਹਿੰਦੇ ਪਏ ਆ। ਹਰਿਆਣੇ ਦੇ ਵਿੱਚ ਖੜੇ ਆ ਜੀ ਆਪਾਂ, ਤੇ ਇੱਕ ਵਾਰੀ ਆਪਾਂ ਉਹ ਭੈਣ ਦੀ ਡੈੱਡ ਬੋਡੀ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਜੀ ਕਿ ਆ ਤੁਸੀਂ, ਅਸੀਂ ਦੂਰ ਤੋਂ ਹੀ ਨਜ਼ਰ ਮਰਾ ਦਿੰਦੇ ਜੀ। ਇੱਥੇ ਤੁਸੀਂ ਉਹ ਸਾਹਮਣੇ ਭੈਣ ਦੀ ਡੈੱਡ ਬੋਡੀ ਪਈ ਹੈ, ਜਿਹੜੀ ਕਿ ਇਹਨਾਂ ਦੇ ਭਰਾਵਾਂ ਨੇ ਆਪ ਕੱਢੀ ਹੈ ਜੀ। ਪੰਜਾਬ ਪੁਲਿਸ ਦਾ, ਥਾਣਾ ਗੰਡਾ ਖੇੜੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਇੱਥੇ ਹਾਜ਼ਰ ਨਹੀਂ ਹੈਗਾ। ਜਿਸ ਦਿਨ ਭੈਣ ਇਹ ਨਹਿਰ ਦੇ ਵਿੱਚ ਗਿਰੀ ਸੀ, ਉਸ ਦਿਨ ਵੀ ਥਾਣਾ ਗੰਡਾ ਖੇੜੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਇੱਥੇ ਮੌਕੇ ਤੇ ਹਾਜ਼ਰ ਨਹੀਂ ਹੈ ਸੀ ਜੀ। ਸੋ ਦੋਸਤੋ, ਇਹ ਤੁਸੀਂ ਮੌਕੇ ਦੀਆਂ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਪਲੀਜ਼ ਇਸ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ। ਪੰਜਾਬ ਪੁਲਿਸ ਤੇ ਵੱਡੇ ਸਵਾਲ। ਦੋਸਤੋ, ਇਹ ਬਾਈ ਜੀ ਇੱਥੇ ਨੇੜੇ ਦੇ ਨਜ਼ਦੀਕ ਦੇ ਹੈਗੇ ਆ। ਇਹ ਜਿਹੜੀ ਡੈੱਡ ਬੋਡੀ ਮਿਲੀ ਹੈ, ਇਹਨਾਂ ਨੇ ਜਾਣਕਾਰੀ ਦਿੱਤੀ ਸੀਗੀ। ਤੇ ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਗੁਰਦਾਸ ਸਿੰਘ ਹੈ ਜੀ।
ਪਿੰਡ?
ਪਿੰਡ ਸੇਖਤਾ ਜੀ।
ਅੱਛਾ, ਇਹ ਤੁਸੀਂ ਕਦੋਂ ਦੇਖੀ ਇਹ ਡੈੱਡ ਬੋਡੀ?
ਬਾਈ 2 ਵਜੇ ਕਰੀਬ ਆਪਣੀ ਜ਼ਮੀਨ ਪੜਾ ਜੀ ਨੇੜਾ ਇਹ।
ਅੱਛਾ ਜੀ।
ਸਾਡੀ ਜ਼ਮੀਨ ਆਪਣੀ ਹੈ, ਆਪਾਂ ਗੇੜਾ ਮਾਰਨ ਆਵਾਂ ਲੈ ਲਿਆ ਸੀ। ਉਹਨੇ ਦੇਖਿਆ ਬਾਈ ਹਰ ਸਵੇਰ ਕੇ ਲੱਭਦੇ ਪਏ ਸੀ ਵੀ ਕੋਈ ਡੈੱਡ ਬੋਡੀ ਮਿਲੀ ਹੋ पीछे से, तो हम यहाँ आ गए। यहाँ से ना झुंड जी नेड़ा जो दिखाओ।
ਹਾਂਜੀ।
तो यहाँ फंसी पड़ी थी वो।
ਅੱਛਾ।
बाई हर पुल पा मैंने बताया भी वहाँ एक बॉडी फंसी पड़ी है, अभी आप देख ले भी जी अपनी है।
ਅੱਛਾ, ਤੁਹਾਡੇ ਕੋਲ ਇਹਨਾਂ ਦਾ ਨੰਬਰ ਹੈ ਸੀ?
ना जी ना, मैं तो कोई देखा।
ਅੱਛਾ, ਇਹ ਵੈਸੇ ਖੜੇ ਹੀ ਮਿਲ ਗਈ ਤੁਹਾਨੂੰ?
जो वहाँ से अपने पुल पर गए, अपना वहाँ से।
डिपो के पास बैठे थे हम।
ये डिपो है जी, यहाँ पास सेकदे रहा क्यों अपनी नाल दे जमीन पड़ती है।
ਅੱਛਾ ਅੱਛਾ, ਤੁਸੀਂ ਇਹਨਾਂ ਨੂੰ ਜਾਣਕਾਰੀ ਦਿੱਤੀ ਜੀ?
हाँ भी वहाँ यहाँ जगह बॉडी फंस रही है जी आपकी, ਇਹ ਝੁੰਡ ਦੇ ਵਿੱਚ ਬੋਡੀ ਫਸੀ ਪਈ ਸੀ।
ਇਹ ਹਰਿਆਣਾ ਪੈਂਦਾ ਹੈ ਜੀ?
हाँ जी, हाँ, ਹਰਿਆਣਾ।
ਠੀਕ ਹੈ, ਤੇ ਤੁਸੀਂ ਇਸ ਪਿੰਡ ਦੇ ਸਰਪੰਚ ਹੋ ਜੀ?
नहीं।
ਸਰਪੰਚ ਜੀ, ਮਾਤਾ।
ਮਾਤਾ।
ਐਕਸ ਸਰਪੰਚ। ਅੱਛਾ ਅੱਛਾ, ਤੁਸੀਂ ਵੀ ਨਾਲ ਹੀ ਸੀ ਇਹਨਾਂ ਦੇ?
हाँ, साथ घूम बना ना जी, अपने खेतों में, मेरे खेत भी इकट्ठे बना सारे।
ਠੀਕ ਹੈ ਜੀ।
हाँ जी।
ਸੋ ਦੋਸਤੋ, ਇਹਨਾਂ ਬਾਈਆਂ ਨੇ ਜਾਣਕਾਰੀ ਇਹ ਡੈੱਡ ਬੋਡੀ ਬਾਰੇ ਇਹ ਬਾਈਆਂ ਨੂੰ ਦਿੱਤੀ ਸੀਗੀ, ਨਾਲ ਹੀ ਸੀਗੇ। ਇਹ ਹਰਿਆਣੇ ਦੇ ਵਿੱਚ ਆਪਾਂ ਇਸ ਟਾਈਮ ਖੜੇ ਹਾਂ ਜੀ।